ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖੜਿਆਲ। ਅੱਜ ਆਪਾਂ ਤੁਹਾਡੇ ਵਾਸਤੇ ਉਹ ਵੈਰਾਈਟੀ ਲੈ ਕੇ ਆਏ ਜਿਹੜੀ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੂਰੀ ਟ੍ਰੈਂਡਿੰਗ ਦੇ ਵਿੱਚ ਹੈ, ਕੌਟਰਾਈਜ਼, ਮੈਚਿੰਗ ਕੌਟਰਾਈਜ਼, ਪੂਰੀ ਸੋਹਣੀ ਕੁਆਲਿਟੀ ਦੀ। ਹਰ ਤਰ੍ਹਾਂ ਦੀ ਕੌਟਰਾਈਜ਼ ਵੈਸੇ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੀ ਵਿਕ ਰਹੀ ਹੈ, ਪਰ ਆਪਾਂ ਤੁਹਾਡੇ ਵਾਸਤੇ ਬਿਲਕੁਲ ਹੀ ਜਿਹੜੀ ਸਿਰੇ ਦੀ ਵੈਰਾਈਟੀ ਦੀ ਕੌਟਰਾਈਜ਼ ਆ, ਉਹ ਲੈ ਕੇ ਆਏ ਆ। ਅੱਜ ਤੁਹਾਨੂੰ ਡਿਜ਼ਾਈਨ ਨਿਗਾਹ ਕਰਾਉਣੇ ਆ। ਦਿਖਾਓ ਜੀ ਡਿਜ਼ਾਈਨ ਪਹਿਲਾਂ, ਉਹਦੇ ਹੱਥ 'ਚ ਫੜਾ ਦਿਆ ਕਰੋ ਉੱਧਰ। ਤੇ ਡਿਜ਼ਾਈਨ ਦੇਖ ਲਓ ਤੁਸੀਂ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਣਗੇ। ਅਗਲਾ ਡਿਜ਼ਾਈਨ ਦਿਖਾ ਦੇ, ਲਗਾਤਾਰ ਡਿਜ਼ਾਈਨ ਦਿਖਾ ਦਿਓ ਸਾਰੇ ਜਿੰਨੇ ਆਪਣੇ ਕੋਲੇ ਪਹੁੰਚੇ ਨੇ, ਕਿਉਂਕਿ ਇੰਨੀ ਸੋਹਣੀ ਚੀਜ਼ ਹੈ ਇਹ। ਜਿੰਨੇ ਸੂਟ ਵੀ ਆਪਣੇ ਕੋਲੇ ਆ ਜਾਣ, ਉਨੇ ਥੋੜ੍ਹੇ ਆ ਇਸ ਚੀਜ਼ ਦੇ। ਡਿਜ਼ਾਈਨ ਤੁਸੀਂ ਚੈੱਕ ਕਰੀ ਜਾਓ। ਜਿਹੜੇ ਭੈਣ ਭਰਾਵਾਂ ਨੂੰ ਇਸ ਚੀਜ਼ ਦੀ ਡਿਮਾਂਡ ਹੈ ਕੌਟਰਾਈਜ਼ ਦੀ, ਮੈਚਿੰਗ ਸਲਵਾਰਾਂ ਦੇ ਨਾਲ, ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਨੀਚੇ, ਹਾਂ, ਇੱਥੇ ਕਰਕੇ ਦੇਖੋ ਜੀ, ਡਿਜ਼ਾਈਨ ਇੱਕ ਤੋਂ ਇੱਕ ਸਾਰੇ ਸੋਹਣੇ ਮਿਲਣਗੇ। ਇੱਕ ਡਿਜ਼ਾਈਨ ਦੇ ਵਿੱਚ ਕਈ ਕਈ ਸੂਟ ਵੀ ਲੈ ਸਕਦੇ ਹੋ ਤੁਸੀਂ। ਦੇਖੋ ਜੀ ਅਗਲਾ ਡਿਜ਼ਾਈਨ। ਪੁੱਠੇ ਪਾਸੇ ਨਾ ਫੜਾਇਆ ਤੂੰ, ਆਹ ਪਾਸਾ ਫੜਾਇਆ ਕਰ ਉਹਨੂੰ। ਹਾਂ, ਇੱਧਰੋਂ ਉਹ ਖੁੱਲ੍ਹ ਨਾ ਜਾਣ ਸੂਟ। ਐਂ ਫੜ ਕੇ ਤੂੰ ਫਿਰ ਦੂਜੇ ਲੋਟ ਫੜਿਆ ਕਰ ਓਏ, ਤੈਨੂੰ ਜਿਵੇਂ ਹਾਂ ਐਂ, ਹਾਂ, ਉਹ ਫਿਰ ਖੁੱਲ੍ਹਦਾ ਨਹੀਂ ਹੈਗਾ ਸੂਟ। ਦੇਖੋ ਜੀ, ਬਹੁਤ ਸੋਹਣੇ ਸੂਟ ਹੈ। ਇੱਕ ਨਾਲ ਦੇ ਤੁਸੀਂ ਦੋ ਦੋ ਚਾਰ ਚਾਰ ਸੂਟ ਵੀ ਸਾਡੇ ਤੋਂ order ਕਰਕੇ ਮੰਗਾ ਸਕਦੇ ਹੋ। ਥੋੜ੍ਹਾ ਨੀਵੇਂ ਕਰਕੇ ਰੱਖਿਆ ਕਰ, ਬਾਹਲਾ ਉੱਚਾ ਚੱਕੀ ਜਾਂਦਾ ਹੁੰਦਾ। ਇੱਥੇ ਦੇਖੋ ਜੀ, ਪੂਰੇ ਸੋਹਣੇ ਡਿਜ਼ਾਈਨ ਅੱਜ ਕਰਨ ਸਿੰਘ ਦਿਖਾ ਰਿਹਾ ਵੀਡੀਓ। ਆਨਲਾਈਨ ਜਿਹੜੇ ਭੈਣ ਭਰਾ ਮੰਗਾਉਣਾ ਚਾਹੁੰਦੇ ਨੇ, ਨੀਚੇ ਨੀਚੇ ਨੀਵਾਂ ਰੱਖਿਆ ਕਰ ਇੱਥੇ, ਹਾਂ ਇੱਥੇ ਦਿਖਾਇਆ ਕਰ। ਆਨਲਾਈਨ ਜਿਹੜੇ ਭੈਣ ਭਰਾਵਾਂ ਨੇ ਮੰਗਾਉਣੇ ਆ ਸੂਟ, ਉਹ ਵੀ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਤਾਂ ਹੀ ਇਸ ਤਰ੍ਹਾਂ ਦੀ ਵੀਡੀਓ ਬਣਾ ਰਹੇ ਹਾਂ। ਦੇਖੋ ਜੀ, ਡਿਜ਼ਾਈਨ ਆਉਣਗੇ ਬਹੁਤ ਹੀ ਬਾਕਮਾਲ। ਡੇਲੀ ਆਪਣੇ ਕੋਲੇ ਅਪਡੇਟ ਹੁੰਦੇ ਰਹਿੰਦੇ ਨੇ ਇਸ ਤਰ੍ਹਾਂ ਦੇ ਨਵੇਂ ਨਵੇਂ ਡਿਜ਼ਾਈਨ ਕੌਟਰਾਈਜ਼ ਮੈਚਿੰਗ ਦੇ ਵਿੱਚ। ਦੇਖੋ, ਡੇਲੀ ਨਵੀਆਂ ਤੋਂ ਨਵੀਆਂ ਵੀਡੀਓ ਸੂਟਾਂ ਦੇ ਦੇਖਣ ਲਈ ਆਪਣਾ ਚੈਨਲ ਵੀ ਸਬਸਕ੍ਰਾਈਬ ਤੁਸੀਂ ਕਰ ਲਵੋ। ਜੇ YouTube ਤੇ ਵੀਡੀਓ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਓ, ਜੇ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਪੇਜ ਨੂੰ। ਦੇਖੋ ਜੀ, ਡਿਜ਼ਾਈਨ ਪੂਰੇ ਸੋਹਣੇ। ਥੋੜ੍ਹਾ ਹੱਥ ਨੀਵਾਂ ਰੱਖਿਆ ਕਰ, ਬਾਹਲਾ ਉੱਚਾ ਲੈ ਜਾਣਾ। ਆਨਲਾਈਨ ਮੰਗਵਾ ਸਕਦੇ ਹੋ ਸਾਡੇ ਤੁਸੀਂ order ਤੇ, ਤੇ ਆਪਣੀ ਦੁਕਾਨ ਤੇ ਆ ਕੇ ਵੀ ਪਿੰਡ ਖੜਿਆਲ ਤੁਸੀਂ ਖਰੀਦ ਸਕਦੇ ਹੋ। KHALSA CLOTH HOUSE, ਪੂਰੀ ਸਿਰੇ ਦੀ ਕੁਆਲਿਟੀ ਹੋਊ, ਐਨ ਸੋਹਣੇ ਚੁਣਵੇਂ ਡਿਜ਼ਾਈਨ ਹੋਣਗੇ। ਜਿਹੜੇ ਡਿਜ਼ਾਈਨ ਪੂਰੇ ਹਿੱਟ ਨੇ, ਉਹ ਡਿਜ਼ਾਈਨ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਣੇ ਹੁੰਦੇ ਆ। ਦੇਖੋ ਜੀ, ਸੋਹਣੀ ਕੁਆਲਿਟੀ ਦਾ ਕੱਪੜਾ ਬਿਲਕੁਲ ਹੀ। ਹੋਰ ਵੀ ਹਰ ਤਰ੍ਹਾਂ ਦੇ ਵਰਕ ਵਾਲੇ, ਪ੍ਰਿੰਟ ਵਾਲੇ ਸੂਟ ਜੋ ਵੀ ਤੁਸੀਂ ਲੈਣਾ ਚਾਹੁੰਦੇ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪੂਰੇ ਹੀ ਵਾਜਬ ਆਪਣੇ ਹਰ ਚੀਜ਼ ਦੇ ਰੇਟ ਰਹਿਣਗੇ।
ਠੀਕ ਹੈ ਜੀ, ਫਿਰ ਅੱਜ ਸੀ ਕੌਟਰਾਇਜ ਦੇ ਸੂਟ। ਤੁਸੀਂ ਜਿੰਨੇ ਮਰਜ਼ੀ ਇੱਕ ਨਾਲ ਦੇ ਸਾਨੂੰ order ਕਰਕੇ ਮੰਗਵਾ ਸਕਦੇ ਹੋ। ਪੂਰੇ ਸੋਹਣੇ ਰੰਗ ਤੇ ਡਿਜ਼ਾਈਨ, ਪਲੇਨ ਇਹਨਾਂ ਨਾਲ ਸਲਵਾਰਾਂ ਆਉਣਗੀਆਂ ਤੇ ਆਪਣੀ ਦੁਕਾਨ ਤੋਂ ਆ ਕੇ ਵੀ ਜਿੰਨੇ ਮਰਜ਼ੀ ਸੂਟ ਤੁਸੀਂ ਲਿਜਾ ਸਕਦੇ ਹੋ। ਆਨਲਾਈਨ ਬੈਠੇ ਹੋ ਤਾਂ ਆਨਲਾਈਨ order ਕਰ ਸਕਦੇ ਹੋ, ਪਰ ਆਨਲਾਈਨ ਦੇ ਵਿੱਚ ਇਹ ਚੀਜ਼ ਹੁੰਦੀ ਹੈ ਵੀ ਪੇਮੈਂਟ ਪਹਿਲਾਂ ਹੋਊਗੀ ਤੇ ਬਾਅਦ ਦੇ ਵਿੱਚ ਤੁਹਾਡਾ ਕੋਰੀਅਰ ਕੀਤਾ ਜਾਊਗਾ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ। ਨੰਬਰ ਦੋ ਦੇ ਉੱਪਰ ਤੁਸੀਂ ਸਾਨੂੰ ਸਿਰਫ WhatsApp ਦੇ ਉੱਪਰ ਹੀ ਕੰਟੈਕਟ ਕਰਨਾ। ਜਿਹੜਾ ਅਸੀਂ ਨੰਬਰ ਦਿੱਤਾ ਹੋਇਆ, ਵੀਡੀਓ ਦੇ ਨੀਚੇ ਨੰਬਰ ਦਿੱਤਾ ਹੋਇਆ, ਨੱਬੇ ਦੋ ਸੌ ਸੈਂਤੀ ਅਠਾਸੀ ਛੇ ਸੌ ਸੱਤਰ, nine zero two three seven double eight six seven zero। Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।